ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਨੰਬਰਦਾਰ ਐਗਰੀ ਵਰਕਸ ਸਮਾਣਾ, ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ, NAS 62394 05240, 95922 43049। Contact number note ਕਰ ਲਓ ਬਾਈ ਜੀ। ਆਪਣੇ ਕੋਲ 16 7, 18 7, 16 7, 12 6.5, 14 7, 13 7, 11, 14, 16 ਸਭ ਸਾਈਜ਼ ਤਿਆਰ ਖੜੇ ਨੇ। ਤੇ ਬਾਕੀ ਜਿਹੜੇ ਵੀ ਨੇ, ਕਿਸੇ ਨੇ ਵੀ ਤਿਆਰ ਕਰਵਾਉਣਾ ਕੋਈ ਵੀ ਸਾਈਜ਼, ਆਪਾਂ ਤਿਆਰ ਵੀ ਕਰ ਦਿੰਦੇ ਆ। MC ਲੋਹੇ ਚ ਕਰਵਾ ਲਓ, ਟਾਟਾ ਸੇਲ ਚ ਕਰਵਾ ਲਓ, ਜਿਵੇਂ ਦਾ ਮਰਜ਼ੀ ਤਿਆਰ ਕਹੋਗੇ ਉਵੇਂ ਦਾ ਹੀ ਕਰ ਦਾਂਗੇ। ਇਹ 16 7 ਬਾਈ ਜੀ ਤਰਨ ਤਾਰਨ ਪੱਟੀ ਏਰੀਆ 'ਚ ਜਾਣਾ, ਆਰਡਰ ਤੇ ਤਿਆਰ ਹੋਇਆ 2,70,000 ਦਾ। ਜਾਲੀ ਜੂਲੀ ਲੱਗਣੀ ਆ ਜੇ, ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ, ਫੁੱਲ ਫਿਨਿਸ਼ਿੰਗ ਹੋਏਗੀ ਵੀਰੇ ਕੰਮ ਦੀ। ਚੈੱਕ ਕਰ ਲਓ, ਤੁਹਾਨੂੰ ਪੇਂਟ ਦੀ ਕੁਆਲਿਟੀ, ਵੈਲਡਿੰਗ ਦੀ ਕੁਆਲਿਟੀ ਸਾਰੀ ਦਿਖਾਵਾਂਗੇ। ਬਿਨਾਂ ਪੇਂਟ ਤੋਂ ਮਾਲ ਦਿਖਾਵਾਂਗੇ, ਪੇਂਟ ਵਾਲਾ ਮਾਲ ਦਿਖਾਵਾਂਗੇ। ਚੈੱਕ ਕਰੋ ਬਾਈ ਜੀ, 16 7 ਗੋਲ ਹਿੱਸਾ, ਡਬਲ ਟਾਇਰ, 10 ਨਟੀ ਹੱਬ, ਡਬਲ ਜੈਕ, 4-2 ਦਾ ਬੱਤਾ, 2.25 ਫੁੱਟ ਬਾਡੀ, 3 ਫੁੱਟ ਬੈੱਡ, ਲੇਜ਼ਰ ਕਟਿੰਗ, ਸਾਰੀ CNC cutting ਹੋਈ ਹੋਈ ਹੈ ਵੀਰੇ। 4.25 ਫੁੱਟ ਲੰਬਾਈ ਰੱਖਦੇ ਆ ਹੁੱਕ ਦੀ, 4 ਇੰਚ ਹੁੱਕ। ਇਹ 18 7 ਵੀਰੇ ਟਾਟਾ ਸੇਲ ਦੇ ਵਿੱਚ ਹੋਇਆ ਤਿਆਰ। ਕਈ ਵੀਰ ਕਹਿੰਦੇ ਟਾਟਾ ਸੇਲ ਅਲੱਗ-ਅਲੱਗ ਹੁੰਦਾ ਵੀਰੇ, ਟਾਟਾ ਦੀ ਚਾਦਰ ਹੁੰਦੀ ਆ, ਸੇਲ ਦਾ ਐਂਗਲ ਬੱਤਾ ਚੈਨਰ ਹੁੰਦਾ। ਚੈੱਕ ਕਰ ਸਕਦੇ ਹੋ ਵੀਰੇ, ਸਿਰੇ ਤੋਂ ਸਿਰੇ ਤੱਕ ਵੈਲਡਿੰਗ ਹੁੰਦੀ ਆ। ਹਜੇ ਪ੍ਰਾਈਮਰ ਵਾਲੀ ਕੁਆਲਿਟੀ ਆ ਇਹ, ਤੁਹਾਨੂੰ ਪੇਂਟ ਵਾਲੀ ਕੁਆਲਿਟੀ ਵੀ ਦਿਖਾਵਾਂਗੇ। ਇਹ ਟਰਾਲੇ 'ਚ ਰੇਲ ਦਾ ਹਿੱਸਾ ਪਾਇਆ। ਇਹ ਨਰਾਇਣਗੜ੍ਹ ਛੰਨਾ ਜਾਣਾ ਵੀਰੇ, 18 7। ਟਾਇਰ ਬਾਈਆਂ ਨੇ ਆਪਣੇ ਪਾਇਆ, ਆਰਡਰ ਤੇ ਤਿਆਰ ਹੋਇਆ ਇਹ। 18 ਬਾਈ 7, 2.25 ਬਾਡੀ, 3 ਫੁੱਟ ਬੈੱਡ, ਤਰਪਾਲ ਪਾਈਪ ਮੰਜਾ ਲੱਗਿਆ ਹੋਇਆ। ਬਾਕੀ ਮੋਡੀਫਿਕੇਸ਼ਨ ਦਾ ਕੰਮ ਹੋਣਾ ਇਹਦਾ ਹਜੇ। ਟਾਟਾ ਸੇਲ 'ਚ ਤਿਆਰ ਹੋਇਆ ਵੀਰੇ ਇਹ। ਇਹ 16 7 ਵੀਰੇ ਆਪਣੇ ਕੋਲ ਤਿਆਰ ਖੜਾ, 30 ਤੋਂ 31 ਕੁਇੰਟਲ ਦਾ, ਟਾਇਰਾਂ ਸਮੇਤ, 10 ਇੰਚੀ ਚਾਸੀ, ਸਾਈਡ 10 ਗੇਜ, 55 ਦਾ ਐਂਗਲ, 2.25 ਫੁੱਟ ਬਾਡੀ, 2.5 ਫੁੱਟ ਬੈੱਡ, ਲੇਜ਼ਰ ਕਟਿੰਗ, ਮੰਜਾ ਤਰਪਾਲ ਪਾਈਪ ਲੱਗਿਆ ਹੋਇਆ, ਲਾਈਟਾਂ ਲੂਟਾਂ ਲਾ ਕੇ ਦੇਵਾਂਗੇ, ਡਬਲ ਜੈਕ, ਸਿਰਫ 2,65,000 ਦਾ। ਇੱਧਰ ਵੀਰੇ ਆਪਣੇ ਕੋਲ 12 6.5 ਖੜੇ ਆਰਡਰ ਤੇ ਬਣੇ ਹੋਏ ਆ। 14 7 ਆਪਣੇ ਕੋਲ ਖੜਾ 2,40,000 ਦਾ, ਲਾਈਟਾਂ ਲੂਟਾਂ ਲੱਗੀਆਂ ਨੇ, 2.25 ਬਾਡੀ, 3 ਬੈੱਡ, ਡਬਲ ਜੈਕ, 2 ਸਾਲ ਦੀ ਗਰੰਟੀ ਹੁੰਦੀ ਹੈ ਜੈਕਾਂ ਦੀ। ਪੇਂਟ ਦੀ ਕੁਆਲਿਟੀ ਚੈੱਕ ਕਰ ਲਓ, 14 7, ਸਾਈਡ 10 ਗੇਜ। ਇਹ 12 6.5 ਤਿਆਰ ਹੋਇਆ ਵੀਰੇ, ਅਨੰਦਪੁਰ ਸਾਹਿਬ ਜਾਣਾ ਬਾਈ ਕੋਲ। ਇਹ ਬਾਈ ਕੋਲ ਆਪਣੇ ਕੋਲ ਘੱਟੋ ਘੱਟ 5-6 ਟਰਾਲੇ ਵਾਗੇ ਮਿੱਟੀ ਤੇ ਚੱਲਦੇ ਨੇਗੇ। ਟਾਟਾ ਦੀ ਚਾਸੀ ਪਾਈ ਹੋਈ ਹੈ 12 6.5, ਇਹਦਾ ਜੀ ਰੇਡੀਅਮ ਜਾਲੀ ਦਾ ਕੰਮ ਹੋਣਾ ਆ। ਇਹ ਜਾਣਾ ਵੀਰੇ ਆਪਣਾ ਚੀਕੇ ਏਰੀਏ 'ਚ, ਹਰਿਆਣੇ 'ਚ। ਪੂਰਾ ਹੈਵੀ ਟਰਾਲਾ, ਘੱਟੋ ਘੱਟ 24, 24.5 ਕੁਇੰਟਲ ਦਾ, 2 ਸੂਤ ਦਾ ਐਂਗਲ, ਥੱਲੇ ਵਾਲਾ ਬੱਤਾ ਵੀ ਹੈਵੀ, 8 ਇੰਚੀ ਚਾਸੀ, ਜੈਕ ਵਾਲੀ ਪੋਜੀਸ਼ਨ ਚੈੱਕ ਕਰੋ, 4 ਇੰਚੀ ਹਿੱਸਾ, ਸਾਈਡ 10 ਗੇਜ, ਫਰਸ਼ ਜਾਜੀ, ਚੀਕੇ ਏਰੀਏ 'ਚ ਜਾਣਾ ਹਰਿਆਣੇ ਇਹ। ਇਹ 13 7 ਖੜਾ ਵੀਰੇ, ਇਹ ਤਰਨ ਤਾਰਨ ਜਾਣਾ ਚੋਹਲਾ ਸਾਹਿਬ ਦੇ ਕੋਲ, 2.25 ਬਾਡੀ, 3 ਬੈੱਡ, 55 ਦਾ ਐਂਗਲ, ਡਬਲ ਟਾਇਰ, ਗੋਲ ਹਿੱਸਾ 5 ਇੰਚੀ, 25 ਟਨ ਦਾ ਜੈਕ, 13 7। 12 6.5 ਤਿਆਰ ਖੜਾ ਵੀਰੇ MC ਲੋਹੇ 'ਚ ਆਪਣੇ ਕੋਲ।
ਇਹ ਜਾਣਾ ਬਠਿੰਡੇ ਏਰੀਏ 'ਚ। 2.25 body, 2.5 foot bed, laser cutting, finishing check ਕਰੋ ਵੀਰੇ ਆਪਣੇ ਕੰਮ ਦੀ। ਆਹ ਸਾਰੀ ਰੇਡੀਅਮ ਹੁੰਦੀ ਆ। NAS ਨੰਬਰਦਾਰ ਐਗਰੀ ਵਰਕ ਸਮਾਣਾ। ਹਰੇਕ ਚੀਜ਼ ਦੀ ਕੁਆਲਿਟੀ ਮਿਲੂਗੀ ਵੀਰੇ, ਹਰੇਕ ਚੀਜ਼ ਦੀ ਗਾਰੰਟੀ ਮਿਲੂਗੀ ਤੁਹਾਨੂੰ। ਜਿਹੜੇ ਕੰਮ ਵਾਸਤੇ ਕਹੋਗੇ, ਉਵੇਂ ਦਾ ਮਾਲ ਤਿਆਰ ਕਰਕੇ ਦਵਾਂਗੇ। 12 ਫੁੱਟੀਆਂ ਆਪਣੇ ਕੋਲ 21 21 ਕੁਇੰਟਲ ਦੀਆਂ ਖੜੀਆਂ ਨੇ ਇਹ। ਸਾਈਡ 12 ਗੇਜ, ਫਰਸ਼ 5 mm, 8 ਇੰਚੀ ਚਾਸੀ, 25 ਟਨ ਦਾ ਜੈਕ, 4 ਇੰਚ ਹਿੱਸਾ, 10 ਨਟੀ ਹੱਬ। ਟਰੱਕਾਂ ਵਾਲੀ ਹੱਬ ਹੁੰਦੀ, ਡਾਲੇ ਦੋ ਫੜ। ਪਿੱਛੇ ਤੋਂ ਚੈੱਕ ਕਰ ਲਓ। 12 6.5 ਦਾ ਵੀਰੇ ਰੇਟ ਆਪਣੇ ਕੋਲ 1,75,000 ਆ 21 ਕੁਇੰਟਲ ਦੀ। ਜਿਸ ਤੋਂ ਹਲਕੀ ਬਣਾਉਣੀ ਆ, 17 18 ਕੁਇੰਟਲ ਦੀ ਬਣ ਜਾਂਦੀ ਆ 1.5 ਲੱਖ ਰੁਪਏ ਦੀ, ਪਰ ਉਹ ਜ਼ਿਆਦਾ ਹਲਕੀ ਹੁੰਦੀ, ਉਹਦਾ ਫਾਇਦਾ ਕੋਈ ਨਹੀਂ। 11 6.5 ਖੜੀ ਆ ਵੀਰੇ ਮਿੱਟੀ ਵਾਸਤੇ, 8 ਇੰਚੀ ਚਾਸੀ, ਟਾਟਾ ਸੇਲ ਦੀ ਚਾਸੀ ਪਈ ਹੋਈ ਆ, ਸਾਈਡ 10 ਗੇਜ, 2 ਫੁੱਟ ਬਾਡੀ, 2.5 ਫੁੱਟ ਬੈੱਡ, ਲੇਜ਼ਰ ਕਟਿੰਗ ਵਾਲਾ ਤੇ ਤਰਪਾਲ ਪੈਪ ਲੱਗਿਆ, ਡਾਲਾ ਉੱਪਰ ਥੱਲੇ ਵਾਲਾ, ਮਿੱਟੀ ਵਾਸਤੇ ਬਣੀ ਆ ਟਰਾਲੀ ਸਪੈਸ਼ਲ ਇਹ। ਜੈਕ ਵਾਲੀ ਪੋਜੀਸ਼ਨ ਚੈੱਕ ਕਰ ਲਓ, ਡਬਲ ਟਾਇਰ, ਸਿਰਫ 1,80,000 ਦੀ ਮਿੱਟੀ ਵਾਸਤੇ। ਬਾਕੀ ਕਿਸੇ ਵੀਰ ਨੇ ਕੋਈ ਵੀ ਸਾਈਜ਼ ਤਿਆਰ ਕਰਾਉਣਾ, ਸੰਪਰਕ ਕਰ ਲਿਓ। ਨੰਬਰਦਾਰ ਐਗਰੀ ਵਰਕ ਸਮਾਣਾ, ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ। ਬਿਨਾਂ ਪੇਂਟ ਤੋਂ ਕੁਆਲਿਟੀ ਚੈੱਕ ਕਰੋ ਵੀਰੇ, ਸਾਰਾ ਟਾਟਾ ਸੇਲ ਦਾ ਓਰੀਜਨਲ ਲੋਹਾ, ਨਿਊ ਲੋਹਾ, ਸਿਰੇ ਤੋਂ ਸਿਰੇ ਤੱਕ ਵੈਲਡਿੰਗ ਹਰੇਕ ਐਂਗਲ ਬੱਤੇ ਤੇ। 10 ਇੰਚੀ ਚਾਸੀ, ਡਬਲ ਜੈਕ, 2,85,000 ਦਾ ਟਾਟਾ ਸੇਲ ਚ, 31 ਕੁਇੰਟਲ ਵਜਨ, ਰੰਗ ਪੇਂਟ, ਜਾਲੀ, ਸਟਿੱਕਰ, ਲਾਈਟਾਂ ਲੂਟਾਂ ਲਾ ਕੇ।